ਕਿਰਨ ਦਾ ਤੇ ਹੁਣੇ ਹੀ ਇਹ ਹਾਲ ਹੋ ਗਿਆ ਵਾ, ਅੱਗੇ ਅੱਗੇ ਜਾ ਕੇ ਪਤਾ ਨਹੀਂ ਮਹਾਰਾਣੀ ਕੀ ਕਰੇਗੀ। ਇਹਨੂੰ ਮੈਂ ਕਿੱਦਾਂ ਸਮਝਾਵਾਂ ਵੀ ਸਹੁਰਿਆਂ ਦੇ ਘਰ ਦੀਆਂ ਗੱਲਾਂ ਪੇਕਿਆਂ ਨਾਲ ਨਹੀਂ ਕਰੀਦੀਆਂ ਹੁੰਦੀਆਂ। ਜਿਹੜੀ ਮਹਾਰਾਣੀ ਅਜੇ ਤੱਕ ਅੰਦਰੋਂ ਬਾਹਰ ਨਹੀਂ ਨਾ ਨਿਕਲੀ, ਇਹ ਪੱਕਾ ਆਪਣੀ ਮਾਂ ਨਾਲ ਹੀ ਫੋਨ ਤੇ ਗੱਲਾਂ ਕਰਨ ਡਈ ਹੋਣੀ ਆ। ਵੇਖਦੀ ਆ ਨਾ ਅੰਦਰ ਜਾ ਕੇ, ਜੇ ਇਹ ਆਪਣੀ ਮਾਂ ਨਾਲ ਗੱਲਾਂ ਕਰਨ ਡਈ ਹੋਵੇਗੀ ਨਾ, ਫਿਰ ਇਹਦੇ ਫੋਨ ਦਾ ਮੈਨੂੰ ਹੱਲ ਕੋਈ ਨਾ ਕੋਈ ਕਰਨਾ ਹੀ ਪੈਣਾ ਆ।
ਮੰਮੀ, ਤੁਹਾਨੂੰ ਪਤਾ ਵਾ, ਮੰਮੀ ਤਾਂ ਸਾਰਾ ਦਿਨ ਕੰਮ ਦਾ ਡੱਕਾ ਨਹੀਂ ਤੋੜਦੇ, ਸਾਰਾ ਦਿਨ ਮੈਨੂੰ ਆਰਡਰ ਮਾਰਦੇ ਰਹਿੰਦੇ ਆ। ਨਾਲੇ ਮੈਨੂੰ ਦੱਸਣ ਡੇ ਸੀ ਕਿ ਸਾਡੇ ਸਿਰ ਤੇ ਤੇ ਕਰਜ਼ਾ ਹੀ ਬੜਾ ਵਾ।
ਅੱਛਾ ਪੁੱਤ, ਵੇਖਿਆ ਕਿੰਨਾ ਵੱਡਾ ਓਹਲਾ ਰੱਖਿਆ ਇਹਨਾਂ ਸਾਡੇ ਨਾਲ।
ਹਾਂਜੀ ਮੰਮੀ, ਤੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੰਦੀ ਆ ਤੇ ਤੁਸੀਂ ਕਿਤੇ ਗਾਂਹ ਨਾ ਕਰਿਓ।
ਨਾ ਪੁੱਤ, ਮੈਨੂੰ ਕੀ ਲੋੜ ਆ ਤੁਹਾਡੇ ਘਰ ਦੀ ਗੱਲ ਕਿਸੇ ਨਾਲ ਕਰਨ ਦੀ।
ਵੇਖ ਲੈ ਇਹਦਾ ਹਾਲ, ਨਹੀਂ ਹਟਦੀ ਆਪਣੀ ਮਾਂ ਨਾਲੋਂ ਫੋਨ ਤੇ ਗੱਲਾਂ ਕਰਨੋਂ। ਅੱਜ ਮੈਨੂੰ ਇਹਦਾ ਕੋਈ ਨਾ ਕੋਈ ਹੀਲਾ ਵਸੀਲਾ ਕਰਨਾ ਹੀ ਪੈਣਾ ਆ। ਵੇ ਨਾਵ, ਕਿਰਨ ਦਾ ਫੋਨ ਖਰਾਬ ਹੋ ਗਿਆ ਤੇ ਇਹਨੂੰ ਫੋਨ ਨਾ ਠੀਕ ਕਰਾ ਕੇ ਦੇਈਂ। ਸਾਰਾ ਦਿਨ ਆਪਣੇ ਪੇਕੇ ਫੋਨ ਲਾ ਕੇ ਤੇ ਆਪਣੇ ਘਰ ਦੇ ਭੇਤ ਦਿੰਦੀ ਫਿਰਦੀ ਆ ਉਹਨਾਂ ਨੂੰ।
ਮੰਮੀ, ਭੇਤ ਦੇਣ ਨੂੰ ਆਪਾਂ ਕਿਹੜੀਆਂ ਘਰੇ ਮੋਹਰਾਂ ਦੱਬੀਆਂ ਆ ਜਿਹੜੀਆਂ ਉਹਨਾਂ ਚੋਰੀ ਕਰਕੇ ਲੈ ਜਾਣੀਆਂ ਆ?
ਵੇ ਮੋਹਰਾਂ ਤੇ ਨਹੀਂ ਦੱਬੀਆਂ, ਪਰ ਘਰ ਦੀਆਂ ਸੌ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦੇ ਪਰਦੇ ਰੱਖਣੇ ਪੈਂਦੇ ਆ। ਇਹ ਤੇ ਸਾਰੇ ਪਰਦੇ ਚੁੱਕੀ ਫਿਰਦੀ ਆ।
ਕੋਈ ਗੱਲ ਨਹੀਂ ਮੰਮੀ, ਮੈਂ ਸਮਝਾਵਾਂਗਾ ਕਿਰਨ ਨੂੰ, ਬਸ ਲੜਿਓ ਨਾ ਤੁਸੀਂ। ਕਿਰਨ, ਕਿਹੜੀਆਂ ਗੱਲਾਂ ਕਰਨ ਡਈ ਆ ਮੰਮੀ ਆਪਣੀ ਨਾਲ?
ਨਾ, ਮੈਂ ਕਿਹੜੀਆਂ ਗੱਲਾਂ ਕਰਨੀਆਂ, ਬਸ ਹਾਲ ਚਾਲ ਪੁੱਛਣ ਡਈ ਹਾਂ ਉਹਨਾਂ ਦਾ।
ਉਹ ਬੱਸ ਕਰ ਜਾ ਕਿਰਨ, ਹੋਰ ਕਿੰਨਾ ਕੁ ਝੂਠ ਬੋਲੇਂਗੀ ਤੂੰ? ਮੈਂ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖ ਲਿਆ ਆ। ਤੂੰ ਤੇ ਫੋਨ ਲਾ ਕੇ ਨਾ ਆਪਣੀ ਮਾਂ ਨਾਲ ਤੇ ਸਾਡੇ ਘਰ ਦੇ ਭੇਤ ਦੇਣ ਡਈ ਹਾਂ ਵੀ ਇਹਨਾਂ ਦੇ ਘਰ ਦੇ ਵਿੱਚ ਕੀ ਕੁਝ ਹੁੰਦਾ ਆ।
ਵੇਖ ਲਿਆ ਨਾ ਪੁੱਤ, ਮੈਂ ਤੈਨੂੰ ਬੜੇ ਚਿਰ ਦੀ ਦੱਸਦੀ ਹਾਂ ਵੀ ਆਪਣੀ ਮਾਂ ਨੂੰ ਇਹ ਫੋਨ ਲਾ ਕੇ ਤੇ ਸਾਡੇ ਘਰ ਦੀਆਂ ਗੱਲਾਂ ਦੱਸਦੀ ਆ। ਤੈਨੂੰ ਮੇਰੀ ਗੱਲਾਂ ਤੇ ਯਕੀਨ ਨਹੀਂ ਹੁੰਦਾ, ਹੁਣ ਆਪਣੀ ਅੱਖੀਂ ਵੇਖ ਲਿਆ ਈ ਨਾ।
ਹਾਂਜੀ ਮੰਮੀ, ਮੈਨੂੰ ਤਾਂ ਯਕੀਨ ਹੀ ਹੁਣ ਹੋਇਆ ਆ। ਮੈਂ ਤਾਂ ਤੁਹਾਨੂੰ ਗਲਤ ਸਮਝਣਾ ਹਾਂ ਵੀ ਤੁਸੀਂ ਜਾਣਬੁੱਝ ਕੇ ਇਦਾਂ ਕਰਦੇ ਜੇ, ਪਰ ਨਹੀਂ ਕਿਰਨ, ਇਹ ਤੂੰ ਗਲਤ ਕਰਨ ਡਈ ਆ ਜੋ ਵੀ ਕਰਨ ਡਈ ਆ।
ਨਵ, ਕੀ ਗਲਤ ਕਰਨ ਡਈ ਆ ਮੈਂ? ਉਹ ਵੀ ਆਪਣੇ ਨੇ, ਉਹ ਪਰਾਏ ਨਹੀਂ ਹੈਗੇ। ਨਾਲੇ ਮੈਂ ਆਪਣੀ ਮਾਂ ਨਾਲ ਗੱਲ ਕੀਤੀ ਆ, ਹੋਰ ਕਿਸੇ ਨਾਲ ਨਹੀਂ।
ਕਿਰਨ, ਮੈਂ ਤੈਨੂੰ ਪਹਿਲਾਂ ਵੀ ਬੜੀ ਵਾਰੀ ਸਮਝਾਇਆ ਏ ਵੀ ਸਹੁਰਿਆਂ ਦੇ ਘਰ ਦੀਆਂ ਗੱਲਾਂ ਪੇਕਿਆਂ ਨੂੰ ਨਹੀਂ ਦੱਸੀਦੀਆਂ ਹੁੰਦੀਆਂ। ਘਰ ਦੀਆਂ ਸੌ ਗੱਲਾਂ ਹੁੰਦੀਆਂ ਵਾ ਜਿਨ੍ਹਾਂ ਦੇ ਪਰਦੇ ਰੱਖਣੇ ਜ਼ਰੂਰੀ ਹੁੰਦੇ ਆ। ਜੇ ਤੂੰ ਆਪਣੇ ਘਰ ਦੀਆਂ ਗੱਲਾਂ ਪੇਕਿਆਂ ਨੂੰ ਦੱਸੇਂਗੀ ਨਾ, ਫਿਰ ਇਹਦੇ ਵਿੱਚ ਤੇਰੇ ਪੇਕਿਆਂ ਦੇ ਘਰ ਤੇਰੇ ਬੰਦੇ ਦੀ ਇੱਜ਼ਤ ਘਟਣੀ ਆ।
ਕਿਰਨ, ਇਹ ਚੰਗੀ ਗੱਲ ਨਹੀਂ ਹੈਗੀ ਤੇਰੇ ਵਾਸਤੇ ਜਿਹੜੀਆਂ ਤੂੰ ਸਾਡੇ ਘਰ ਦੀਆਂ ਗੱਲਾਂ ਆਪਣੇ ਪੇਕਿਆਂ ਨੂੰ ਦੱਸਣੀ ਆ। ਇਦਾਂ ਕਿਉਂ ਕਰਨੀ ਆ ਤੂੰ, ਦੱਸ ਮੈਨੂੰ?
ਨਵ, ਮੈਂ ਤੇ ਵੈਸੇ ਗੱਲਾਂ ਕਰਦੀ ਹਾਂ ਮੰਮੀ ਨਾਲ, ਮੈਨੂੰ ਕੀ ਪਤਾ ਸੀ ਕਿ ਮੇਰੇ ਇਦਾਂ ਕਰਨਾ ਤੁਹਾਡੀ ਇੱਜ਼ਤ ਘਟਦੀ ਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਮੈਂ ਇਦਾਂ ਕਦੇ ਵੀ ਨਹੀਂ ਕਰਨਾ।
ਕਿਰਨ, ਮੇਰੀ ਗੱਲ ਧਿਆਨ ਨਾਲ ਸੁਣ। ਆ ਜਿਹੜੇ ਤੂੰ ਕੰਮ ਕਰਦੀ ਫਿਰਨੀ ਆ ਨਾ, ਇਹ ਗਲਤ ਗੱਲ ਆ ਤੇਰੇ ਵਾਸਤੇ, ਕਿਉਂਕਿ ਜਿਹੜੀਆਂ ਕੁੜੀਆਂ ਇਦਾਂ ਕਰਦੀਆਂ ਆ ਨਾ, ਉਹਨਾਂ ਦੇ ਘਰ ਫਿਰ ਬਹੁਤਾ ਚਿਰ ਵੱਸਦੇ ਨਹੀਂ ਹੁੰਦੇ।
ਸੌਰੀ ਨਵ, ਗਲਤੀ ਹੋ ਗਈ ਮੇਰੇ ਕੋ। ਅੱਗੇ ਤੋਂ ਮੈਂ ਇਦਾਂ ਕਦੇ ਵੀ ਨਹੀਂ ਕਰਦੀ, ਆਪਣੇ ਸਹੁਰੇ ਘਰ ਦੀਆਂ ਗੱਲਾਂ ਕਦੇ ਵੀ ਆਪਣੇ ਪੇਕੇ ਨਹੀਂ ਕਰਾਂਗੀ।
ਹਾਂ ਪੁੱਤ, ਜੇ ਤੂੰ ਇਦਾਂ ਕਰੇਂਗੀ ਤੇ ਤੇਰਾ ਘਰ ਵਸ ਜੇਗਾ, ਨਹੀਂ ਤੇ ਵਸੇ ਵਸਾਏ ਘਰ ਖਰਾਬ ਹੋਣ ਲੱਗਿਆ ਮਿੰਟ ਨਹੀਂ ਲੱਗਦਾ।
ਠੀਕ ਹੈ ਮੰਮੀ।